ਮਾਂ ਬੋਲੀ punjabi ਨੂੰ ਸਮਰਪਿਤ ਇੱਕ ਲੋਕ ਗੀਤ। ਇਹਨਾਂ ਲੋਕ ਗੀਤਾਂ ਬਾਰੇ ਕਿਹਾ ਜਾਂਦਾ ਕਿੱਕਰ ਗਾਵੇ, ਬੋਹੜ ਗਾਵੇ, ਗਾਵੇ ਹਰਿਆ ਤੂਤ, ਖੜ੍ਹ ਕੇ ਸੁਣ ਰਾਹੀਆ ਤੇ ਰੂਹ ਹੋ ਜਾਊਗੀ ਸੂਤ। ਕਿ ਰੂਹ ਦੇ ਗੀਤ ਆ ਜਿਹੜੇ, ਉਹਨਾਂ ਨੂੰ ਸੁਣਨ ਵਾਸਤੇ ਰੂਹ ਨਾਲ ਹੀ ਉਹਨਾਂ ਨੂੰ ਸੁਣਿਆ ਜਾਂਦਾ, ਰੂਹ ਨਾਲ ਹੀ ਉਹਨਾਂ ਨੂੰ ਗਾਇਆ ਜਾਂਦਾ। ਅਤੇ ਇਸੇ ਤਰ੍ਹਾਂ ਦਾ ਇੱਕ ਰੂਹਾਨੀ, ਇੱਕ ਬਾਪ ਤੇ ਧੀ ਦੇ ਪਿਆਰ ਦਾ ਲੋਕ ਗੀਤ, ਜਿਸ ਨੂੰ ਅਸੀਂ ਸੁਹਾਗ ਗੀਤ ਵੀ ਕਹਿੰਦੇ ਹਾਂ, ਉਹ ਤੁਹਾਨੂੰ ਸੁਣਾਉਂਦੀ ਹਾਂ। ਸਾਡਾ ਚਿੜੀਆਂ ਦਾ ਚੰਬਾ ਏ, ਬਾਬਲ ਅਸਾਂ ਉੱਡ ਜਾਣਾ। ਸਾਡੀ ਲੰਮੀ ਉਡਾਰੀ ਏ, ਬਾਬਲ ਕਿਹੜੇ ਦੇਸ ਜਾਣਾ। ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬਲ ਡੋਲਾ ਨਹੀਂ ਲੰਘਦਾ। ਇੱਕ ਇੱਟ ਪੁਟਾ ਦੇਵਾਂ, ਧੀਏ ਘਰ ਜਾ ਆਪਣੇ। ਤੇਰੇ ਬਾਗਾਂ ਦੇ ਵਿੱਚ ਵਿੱਚ ਵੇ ਬਾਬਲ ਡੋਲਾ ਨਹੀਂ ਲੰਘਦਾ। ਇੱਕ ਟਾਹਲੀ ਪੁਟਾ ਦੇਵਾਂ, ਧੀਏ ਘਰ ਜਾ ਆਪਣੇ। ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬਲ ਗੁੱਡੀਆਂ ਕੌਣ ਖੇਡੂ? ਮੇਰੀਆਂ ਖੇਡਣ ਪੁੱਤਰੀਆਂ, ਧੀਏ ਘਰ ਜਾ ਆਪਣੇ। ਮੇਰਾ ਛੁੱਟਾ ਕਸੀਦਾ ਏ, ਬਾਬਲ ਦੱਸ ਕੌਣ ਕੱਢੂ? ਮੇਰੀਆਂ ਕੱਢਣ ਪੁੱਤਰੀਆਂ, ਧੀਏ ਘਰ ਜਾ ਆਪਣੇ। ਇਹ ਸੀ ਬਾਪ ਤੇ ਧੀ ਦੇ ਪਿਆਰ ਦਾ ਲੋਕ ਗੀਤ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਵੇਗਾ।